Punjab ਤੇ ਲੰਘੇ ਸਾਲ ਹੜ੍ਹ ਦੀ ਐਸੀ ਮਾਰ ਪਈ ਕਿ ਉਸ ਮਾਰ ਤੋਂ ਉੱਠਣਾ ਬੇਹੱਦ ਔਖਾ ਸੀ, ਪਰ ਫਿਰ ਵੀ ਪੰਜਾਬ ਦੇ ਜਾਇਆਂ ਨੇ ਹਿੰਮਤ ਕੀਤੀ ਤੇ ਉਹ ਉੱਠ ਖੜ੍ਹੇ ਹੋਏ। ਉਸ ਵੇਲੇ ਜਦੋਂ ਲੋਕਾਂ ਨਾਲ ਗੱਲ ਕਰਦੇ ਸੀ ਤਾਂ ਉਹ ਕਹਿੰਦੇ ਸੀ ਕਿ ਭਾਵੇਂ ਇਸ ਮਾਰ ਤੋਂ ਉੱਠਣਾ ਔਖਾ ਏ, ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕਰਨਾ ਮਹੀਨਿਆਂ ਦਾ ਕੰਮ ਨਹੀਂ, ਕਈ ਸਾਲ ਲੱਗ ਜਾਣਗੇ, ਪਰ ਇਸ ਮੁਸੀਬਤ ਦੀ ਘੜੀ 'ਚ ਸਾਡੇ ਆਪਣਿਆਂ ਨੇ ਇੱਕ ਦੂਜੇ ਦੀ ਬਾਂਹ ਫੜੀ ਤੇ ਨਾਲ ਖੜ੍ਹੇ ਹੋਏ। ਜਿੱਥੇ ਪੂਰਾ ਪੰਜਾਬ ਇੱਕ ਦੂਜੇ ਨਾਲ ਖੜ੍ਹਿਆ, ਉੱਥੇ ਹੀ ਕਈ ਸਮਾਜਿਕ ਸੰਸਥਾਵਾਂ ਵੀ ਆਈਆਂ ਤੇ ਉਹਨਾਂ 'ਚੋਂ ਇੱਕ ਸੀ ਖਾਲਸਾ ਏਡ। ਖਾਲਸਾ ਏਡ ਵੱਲੋਂ ਪੂਰੇ ਪੰਜਾਬ 'ਚ ਲੋਕਾਂ ਦੀ ਮਦਦ ਕੀਤੀ ਗਈ ਤੇ ਹੁਣ ਵੀ ਉਹ ਹੜ੍ਹ ਪੀੜਤਾਂ ਦਾ ਸਹਾਰਾ ਬਣ ਰਹੇ ਨੇ। ਕਿਸਾਨਾਂ ਦੇ ਖੇਤਾਂ 'ਚ ਪਈ ਰੇਤਲੀ ਮਿੱਟੀ ਹਟਾ ਰਹੇ ਨੇ ਤੇ ਉਹਨਾਂ ਖੇਤਾਂ 'ਚ ਮੱਕੀ ਦੀ ਫਸਲ ਉਗਵਾ ਰਹੇ ਨੇ। ਇਹੀ ਤਾਂ ਹੈ ਆਪਣਿਆਂ ਨਾਲ ਖੜਨ ਦੀ ਮਿਸਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਜੀ ਬਾਬਾ ਜੀ, ਠੀਕ ਹੋ?
ਹਾਂਜੀ, ਵਧੀਆ ਜੀ, ਵਧੀਆ।
ਹੁਣ ਤਾਂ ਖੁਸ਼ ਹੋ?
ਹਾਂਜੀ ਬਾਬੇ, ਬਹੁਤ ਖੁਸ਼ ਹਾਂ।
ਖੁਸ਼ ਆ, ਖੁਸ਼ ਤੇ ਖੁਸ਼ ਆ।
ਹੈ ਜੀ।
ਹਾਂ ਹਾਂ, ਪੂਰੀ ਸੇਵਾ ਚੱਲ ਰਹੀ ਆ।
ਖਾਲਸਾ ਏਡ ਵੱਲੋਂ ਚੱਲ ਰਹੀ ਹੈ ਪੂਰੀ ਸੇਵਾ ਜੀ? ਹਾਂ ਜੀ।
ਇਹ ਨਾ ਬਹੁਤ ਜ਼ਮੀਨਾਂ ਖਰਾਬ ਸੀ, ਹੁਣ ਬਿਜਾਈ ਦੇ ਪਾਤਰ ਹੋ ਗਈਆਂ।
ਪਹਿਲਾਂ ਸੀਗੀਆਂ ਇਦਾਂ ਦੇ ਵਾਹਨ ਸੀ ਨਾ ਜੀ?
ਐਦਾਂ ਦੀਆਂ ਰੇਤਾ ਸੀ।
ਪਹਿਲੋਂ ਇਸ ਤਰ੍ਹਾਂ ਦੀ ਬਹੁਤ ਜ਼ਿਆਦਾ ਰੇਤਾ ਸੀਗੀ, ਨੀਵੀਂ ਬਹੁਤ ਜ਼ਿਆਦਾ।
ਹਾਂ, ਬਹੁਤ ਮਾੜੇ ਹਾਲਾਤ ਸੀ ਨਾ। ਰੇਤਾ ਜਿਹੜੇ ਟੋਏ ਪੈ ਗਏ ਜਿਵੇਂ ਉਹ ਵੱਡੇ ਵੱਡੇ ਪਏ ਵੇ, ਉਹਨਾਂ ਖਾਤਰ ਮਿੱਟੀ ਬਹੁਤ ਲੈ ਕੇ ਆਉਣੀ ਔਖੀ।
ਇਹ ਜੀ 10-10 ਫੁੱਟ ਟੋਆ ਹੈਗੇ ਸੀ ਇੱਥੇ, 10 ਫੁੱਟ ਟੋਆ ਹੈਗੇ ਸੀਗੇ।
ਇੱਥੇ ਜੀ?
ਹਾਂਜੀ, ਇਹਦੇ ਖਾਲਸਾ ਏਡ ਵਾਲਿਆਂ ਦਾ ਧੰਨਵਾਦ, ਉਹਨਾਂ ਤੇਲ ਪਾਇਆ ਤੇ ਟਰੈਕਟਰ ਅਸੀਂ ਬਾਬੇ ਬੂਬਿਆਂ ਦੇ ਲਿਆਣ ਕੇ ਤੇ ਪੱਧਰ ਕਰ ਲਏ।
ਅੱਛਾ ਜੀ। ਠੀਕ ਆ ਜੀ।
ਇਹ ਸਾਤੋਂ ਜ਼ਮੀਨਾਂ ਪੱਧਰ ਹੋਣੀਆਂ ਹੀ ਨਹੀਂ ਸੀ।
ਤੇ ਹਾਂ, ਇਹਦੇ
ਅੱਛਾ ਜੀ।
ਹਾਂ, ਜਿੰਨੀ ਰੇਤ ਸੀ ਕਿ ਨਹੀਂ, ਇਹ ਖਾਲਸਾ ਏਡ ਵਾਲਿਆਂ ਨੇ ਬਹੁਤ ਸਾਡੀ ਮਦਦ ਕੀਤੀ ਹੈ।
ਠੀਕ ਹੈ ਜੀ।
ਹੁਣ ਜ਼ਮੀਨਾਂ ਸਾਡੀਆਂ ਪੱਧਰ ਕਰਤੀਆਂ, ਹੁਣ ਸਾਡੀ ਮਕਈਆਂ ਡਹਿ ਬੀਜਣ।
ਹੁਣ ਮੱਕੀ ਬੀਜਦੇ ਹੋ ਜੀ?
ਹਾਂਜੀ, ਮੱਕੀ ਦੀ ਬਿਜਾਈ।
ਇਹ ਹੁਣ ਮੱਕੀ ਬੀਜ ਰਹੇ ਆ, ਖਾਲਸਾ ਏਡ ਵਾਲੇ ਦੇ ਰਹੇ ਆ
ਹਾਂ
ਠੀਕ ਆ, ਬੀਜ ਵੀ ਉਧਰੋਂ ਆ ਰਿਹਾ
ਤੇ ਬੀਜ ਉਧਰੋਂ ਆ ਰਿਹਾ
ਹਾਂ, ਬੀ ਉਹਨਾਂ ਦਾ ਆ ਰਿਹਾ ਵਾ।
ਜੀ।
ਤੇ ਬਾਕੀ ਹੁਣ ਆਵੇ ਮਿੱਟੀ ਪਾ ਕੇ ਇਹਨਾਂ ਨੇ ਬਹੁਤ ਵਧੀਆ ਕੀਤੀ ਆ।
ਅੱਛਾ, ਮਤਲਬ ਰੇਤਾ ਕੱਢ ਕੇ ਉਹ ਥੱਲੋਂ ਝਰੀਆਂ ਮਾਰ ਕੇ ਮਿੱਟੀ ਪਾ।
ਹਾਂ, ਝਰੀਆਂ ਮਾਰ ਕੇ ਤੇ ਉੱਤੇ ਮਿੱਟੀ ਕਰਤੀ ਆ।
ਹਾਂ।
ਠੀਕ ਹੈ,
ਹੁਣ ਇਹ ਅੱਜ ਬਿਜਾਈ ਕਰਾ ਰਹੇ ਆ।
ਠੀਕ ਹੈ ਜੀ।
ਹਾਂ ਹਾਂ, ਇਹ ਅੱਜ ਤਰੀਕ 9 ਜੀ।
ਅੱਜ ਕਿੰਨੀ ਤਰੀਕ ਆ? 9 ਤਰੀਕ ਆ ਨਾ ਜੀ, 9 ਮਾਰਚ।
ਹਾਂ, 9 ਮਾਰਚ ਨੂੰ ਅੱਜ ਇਹ ਬਿਜਾਈ ਕਰਾ ਰਹੇ ਆ।
ਬਿਜਾਈ ਹੈ ਨਾ ਜੀ।
ਤੇ ਪਹਿਲੋਂ ਤੇ ਬਹੁਤ ਮੰਦਾ
ਵਧੀਆ ਸੇਵਾ ਜੀ। ਕਈ ਲੋਕ ਬਾਬਾ ਜੀ, ਇੱਕ ਹੋਰ ਚੀਜ਼ ਮੈਂ ਦੇਖਿਆ ਤੁਹਾਡੇ ਏਰੀਏ 'ਚ ਕਈ ਲੋਕ ਮਤਲਬ ਗਲਤ ਪ੍ਰਚਾਰ ਵੀ ਕਰ ਰਹੇ ਆ, ਇਹਨਾਂ ਦਾ ਕੀ ਕਰਿਆ ਜਾ ਸਕਦਾ?
ਗਲਤ ਪ੍ਰਚਾਰ ਉਹ ਤਾਂ ਕਰ ਰਹੇ ਆ ਵੀ ਉਹਨਾਂ ਦੀ ਪੈਲੀ ਹੈਗੀ ਸੀ, ਉਹ ਸਾਡੇ ਇਹਨਾਂ ਦੇ ਕੋਲੇ ਆਏ ਨਹੀਂ ਅੱਜ ਦੇ ਦਿਨਾਂ ਤੱਕ।
ਅੱਛਾ ਜੀ।
ਇਹਨਾਂ ਨੂੰ ਨਾ ਉਹਨਾਂ ਕਿਹਾ ਵੀ ਸਾਡੀ ਪੱਧਰ ਕਰ ਦਿਓ, ਨਾ ਕੁਛ ਕਿਹਾ। ਤੇ ਪੱਧਰ ਵੀ ਉਹਨਾਂ ਦੀ ਹੋਈ ਆ ਪੈਲੀ ਵੈਸੇ, ਤੇ ਸਿਰਫ ਮਿੱਟੀ ਪੈਣ ਵਾਲੀ ਤੇ ਮਿੱਟੀ ਪੈ ਉਹਨਾਂ ਨੇ ਆਪਦੇ ਸੰਦ ਨਹੀਂ ਮੰਗੇ, ਜਿਵੇਂ ਟਰੈਕਟਰ ਅਸੀਂ ਮੰਗੇ ਆ, ਇੰਨੀ ਜੋਗੇ ਉਹ ਹੈਗੇ ਨਹੀਂ, ਉਹਨਾਂ ਨੇ ਮੰਗੇ ਨਹੀਂ ਕਿਤੇ ਉਹ।
ਅੱਛਾ ਜੀ। ਹਾਂ। ਅੱਛਾ ਜੀ। ਹਾਂਜੀ।
ਤਾਂ ਕਰਕੇ ਫਿਰ
ਇਹਨਾਂ ਨੇ ਇਹ ਗੱਲ ਆਖੀ ਵੀ ਕੰਪਿਊਟਰ ਵਾਲੇ ਤੁਸੀਂ ਸੱਦ ਲਓ,
ਕੰਪਿਊਟਰ ਵਾਲਾ ਤੁਸੀਂ
ਹਾਂ ਜੀ,
ਤੇਲ ਅਸੀਂ ਪਾ ਦਿੰਦੇ
ਮੰਗ ਲਓ ਆਪਦਾ ਤੇਲ, ਅਸੀਂ ਪਾ ਦਿੰਦੇ।
ਤੇਲ ਪਾ ਦਿੰਦੇ ਵੀ ਕੰਪਿਊਟਰ ਕਰਾ ਸੱਦ ਲਓ।
ਨਹੀਂ ਸੱਦਣ ਜੋਗੇ ਲੋਕ।
ਹਾਂ, ਇਹ ਕੰਪਿਊਟਰ ਨਹੀਂ ਸੱਦਣ ਜੋਗੇ।
ਠੀਕ ਹੈ ਜੀ। ਕਈ ਲੋਕਾਂ ਦੇ ਬਾਬਾ ਜੀ ਇੱਕ ਜਿਵੇਂ ਜ਼ਮੀਨਾਂ ਤੇ ਕਬਜ਼ੇ ਕਰੇ ਵੇ ਆ, ਕਹਿੰਦੇ ਉਹਨਾਂ ਨੂੰ ਵੀ ਪੱਧਰ ਕਰਕੇ ਦਿਓ, ਫਿਰ ਇਹ ਤਾਂ ਕੱਲ ਨੂੰ ਕਹਿਣਗੇ ਖਾਲਸਾ ਏਡ ਕਬਜ਼ਾ ਕਰਾਈ ਜਾਂਦੀ ਆ, ਹਨਾ?
ਕਬਜ਼ਾ ਕਰਾਈ ਜਾਂਦੇ। ਨਹੀਂ, ਉਹ ਵੀ ਕੰਮ ਹਾਂ ਗਲਤ, ਹੋਰ ਕੰਮ ਜਿਹੜੇ
ਉਹ ਕਰਾ ਨਹੀਂ ਨਾ ਸਕਦੀ ਐਵੇਂ ਸਰਕਾਰ, ਕਿਉਂਕਿ ਉਹਨਾਂ ਦੇ ਮਿੱਟੀ ਵੀ ਨਹੀਂ ਕੱਢ ਸਕਦੀ ਜਦੋਂ ਸਰਕਾਰੀ ਜ਼ਮੀਨ ਆ ਜਾਂ ਪੱਤੀ ਦੀ ਜ਼ਮੀਨ ਆ।
ਹਾਂ ਉਹਨਾਂ ਦੇ ਸਰਕਾਰੀ ਜ਼ਮੀਨ ਦੇ ਵਿੱਚੋਂ ਮਿੱਟੀ ਕਿਵੇਂ ਕੱਢ ਸਕਦੇ ਆ?
ਹਾਂ ਜੀ ਹਾਂ,
ਕੀ ਪਤਾ ਕੱਲ ਨੂੰ ਕਿੰਨੇ ਆਣ ਕੇ ਆਖਣਾ ਤੁਸੀਂ ਸਰਕਾਰ ਦੀ ਪੈਲੀ ਚੋਂ ਮਿੱਟੀ ਕੱਢਣ ਦਾ ਜੀ। ਸਹੀ ਹੈ ਨਾ?
ਹਾਂ ਸਹੀ ਸਹੀ ਗੱਲ ਆ ਜੀ।
ਇਹ ਤੇ ਉਹ ਪੈਲੀਆਂ ਹੋਣੀਆਂ ਚਾਹੀਦੀਆਂ ਵਾ ਜਿਹੜੀਆਂ ਆਪਦੀਆਂ ਮਾਲਕੀ ਆ, ਐਂਟਰੀ ਵਾਲੀਆਂ।
ਮਾਲਕੀ ਜ਼ਮੀਨ ਨਾਲੇ ਕਰ ਵੀ ਨਹੀਂ ਸਕਦੀ ਇੱਕ ਸੰਸਥਾ ਜੀ, ਸੰਸਥਾ ਦੇ ਉੱਪਰ ਆਰੋਪ ਲਾਉਣ ਲੱਗੇ ਬਹੁਤ ਵੱਡੀ ਗੱਲ ਹੋਈ, ਅਗਲਾ ਆਰੋਪ ਲਾ ਉਹਦੀ ਲਾਉਂਦਾ ਅਗਲਾ ਕਹਿੰਦਾ।
ਹਾਂ ਹਾਂ, ਤੇ ਸਾਡੇ ਤੋਂ ਤੇ ਬਾਬਾ ਜੀ ਇਹ ਪੱਧਰ ਹੀ ਨਹੀਂ ਹੋਣੀਆਂ, ਅਸੀਂ ਤੇ ਹੋਣੀਆਂ ਹੀ ਨਹੀਂ ਸਾਡੇ ਤੋਂ। ਸਾਡੇ ਕੋਲੇ 2-2 ਕਿੱਲੇ ਪੈਲੀ ਆ।
ਹੂੰ, ਠੀਕ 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 ਜੀ।
ਹਾਂ, ਹੁਣ ਮੇਰੇ ਕੋਲੇ ਵੀ 2 ਕਿੱਲੇ ਆ, ਇਹਦੇ ਕੋਲ ਝੋਨਾ ਝਾਨਾ ਕੋਲ ਲਾ ਲਾਂਗੇ।
ਹੂੰ, ਸਹੀ ਗੱਲ।
ਹਾਂ, ਇਹ ਤੇ ਬਹੁਤ ਔਖਾ ਹੈ। ਅਸੀਂ ਤੇ 2-2 ਮਹੀਨੇ ਪੈਲੀ 'ਚ ਵੀ ਨਹੀਂ ਉਤਰੇ।
ਅੱਛਾ ਜੀ, ਮਨ ਹੀ ਨਹੀਂ ਕਰਦਾ ਸੀ ਆਉਣ ਨੂੰ ਜੀ।
ਜਦੋਂ ਪਾਣੀ ਆਇਆ ਨਾ, 2 ਮਹੀਨੇ ਅਸੀਂ ਨਹੀਂ ਆਏ।
ਅੱਛਾ ਉਦੋਂ, ਅੱਛਾ ਜੀ,
ਇਹ ਵੀਰ ਬਾਅਦ ਦੇ ਵਿੱਚ ਆਏ ਆ ਤੇ ਆਣ ਕੇ ਤੇ ਇਹਨਾਂ ਫਿਰ ਆਖਿਆ ਵੀ
ਠੀਕ ਆ। ਉਹ ਫਿਰ ਉਦੋਂ ਪਾ ਕੇ ਵੀ ਕੀ ਕਰਨਾ ਸੀ ਇਹਨਾਂ ਨੇ ਬਾਬਾ ਜੀ ਖਾਲ, ਹਨਾ? ਕਿਉਂ ਫਿਰ ਪਾਣੀ ਰੇਤਾ ਤੇ ਪਾਣੀ ਜਦੋਂ ਸੁੱਕਣਾ ਹੀ ਨਹੀਂ ਸੀ ਉਹਨਾਂ ਟਾਈਮ ਤਾਂ ਵਾਹਣਾ ਦਾ ਕੋਈ ਹੱਲ ਵੀ ਨਹੀਂ ਸੀ।
ਕਰਨਾ ਕੀ, ਰੇਤਾ ਹੀ ਬਹੁਤ ਜ਼ਿਆਦੀ। ਹਾਂ, ਪਾਣੀ ਨਹੀਂ ਸੁੱਕਾ ਤੇ ਮੁੜ ਕੇ ਆਏ ਟਰੈਕਟਰ ਲਾਏ ਤੇ ਫੇਰ ਅਸੀਂ ਉਤਰੇ।
ਹੁਣ ਤਾਂ ਚੱਲੀ ਜਾਂਦਾ ਪਿੱਛੇ ਟਰੈਕਟਰ ਬੀਜਣ ਤੇ, ਹੁਣ ਤਾਂ ਪੂਰਾ।
ਹੁਣ ਟਰੈਕਟਰ ਆ ਵੇਖੋ ਬਹੁਤ ਵਧੀਆ ਚੱਲਣ ਡਿਆ ਹੋਵੇ।
<laughs> ਨਹੀਂ
ਤੇ ਮੈਂ ਨਾ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਵੀਰਾਂ ਦਾ।
ਹੁਣ ਤਾਂ ਚਿਹਰੇ ਤੇ ਰੌਣਕ ਆ ਗਈ,
ਹਾਂ, ਚਿਹਰੇ ਤੇ ਰੌਣਕ ਆ ਗਈ ਆ।
ਹੈਨਾ?
ਹਾਂਜੀ ਹਾਂਜੀ, ਬਹੁਤ ਵਧੀਆ ਕੰਮ ਹੋਇਆ।
ਹਾਂ ਚਲੋ ਧੰਨਵਾਦ ਆ ਜੀ ਖਾਲਸਾ ਏਡ ਦਾ, ਹਨਾ?
ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਖਾਲਸਾ ਏਡ ਵਾਲਿਆਂ ਦਾ, ਵੀਰਾਂ ਦਾ।
ਹਾਂ
ਇਹਨਾਂ ਨੇ ਆਣ ਕੇ ਸਾਡੀ ਬਾਂਹ ਫੜੀ ਆ, ਤੇ ਨਹੀਂ ਤੇ ਬਹੁਤ ਬੁਰੇ ਹਾਲ ਸੀ।
ਠੀਕ, ਸਹੀ ਗੱਲ ਹੈ।
ਹਾਂ ਹਾਂਜੀ ਹਾਂਜੀ।
ਵਾਹਿਗੁਰੂ ਮਿਹਰ ਕਰੇ ਸਭ ਤੇ, ਹਨਾ ਜੀ।